ਮੈਂ ਨਾ ਇੱਕ ਕਿਤਾਬ ਪੜ੍ਹ ਰਿਹਾ ਸੀ ਜਿਹਦੇ 'ਚ ਇਹ ਜ਼ਿਕਰ ਆਇਆ ਸੀਗਾ ਕਿ ਅ, ਸਿੱਖ ਕਦੇ ਮਰਦਾ ਨਹੀਂ ਜੇ ਸਿੱਖ ਸਿੱਖ ਨੂੰ ਨਾ ਮਾਰੇ।
ਉਹ ਉਹੀ ਜ਼ਿਕਰ ਹੈ ਨਾ, ਉਹ ਕਹਿੰਦਾ ਵੀ ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ, ਹਨਾ।
ਹਾਂ, ਸਿੱਖ ਸਿੱਖ ਨੂੰ ਨਾ ਮਾਰੇ।
ਸਿੱਖ ਕੌਮ ਕਦੀ ਹਾਰ ਨਹੀਂ ਸਕਦੀ, ਬੜੀ ਦਲੇਰ ਕੌਮ ਹੈ।
ਹੂੰ
ਪਰ ਹਾਰਦੀ ਕਦੋਂ? ਜਦੋਂ ਆਪਣੇ ਲੱਤਾਂ ਵੱਢਦੇ ਆ, ਜਦੋਂ ਆਪਣੇ ਹੱਥ ਵੱਢਦੇ ਆ, ਉਦੋਂ ਹਾਰਦੇ ਹਾਂ ਅਸੀਂ।
ਹੂੰ
ਸਾਨੂੰ ਆਪਣਿਆਂ ਨੇ ਤੇ ਮਾਰਿਆ। ਏਡਾ ਵੱਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ, ਕਿੰਨਾ ਮਾਰਿਆ, ਜਿਨ੍ਹਾਂ ਨੂੰ ਅਸੀਂ ਆਪਣੇ ਸਮਝ ਲਿਆ ਡੋਗਰੇ, ਉਹਨਾਂ ਨੇ ਖਤਮ ਕੀਤਾ ਨਾ।
ਹੂੰ ਬਿਲਕੁਲ।
ਖਾਲਸਾ ਪੰਥ, ਖਾਲਸਾ ਰਾਜ ਆਪਣੇ ਸਨ, ਉਹਨਾਂ ਨੂੰ ਅਸੀਂ ਆਪਣੇ ਬਣਾ ਲਿਆ, ਪਰ ਖਤਮ ਕੀਤਾ ਉਹਨਾਂ ਨੇ ਸਾਨੂੰ।
ਹੂੰ
ਸੋ ਇਸ ਲਈ ਜਿੰਨਾ ਵੀ ਕੁਝ ਹੋਇਆ ਸਾਨੂੰ ਆਪਣਿਆਂ ਨੇ ਖਤਮ ਕੀਤਾ। ਔਰ ਸਤਿਗੁਰੂ ਦੀ ਜਿਹੜੀ ਰਣਨੀਤੀ ਸੀ ਕਲਗੀਧਰ ਸੱਚੇ ਪਾਤਸ਼ਾਹ ਦੀ, ਉਹ ਐਸੀ ਸੀ ਕਿ ਕਦੀ ਸਿੱਖ ਜੰਗ ਤੇ ਜਾਂਦੇ, ਮੁਹਿੰਮ ਤੇ ਜਾਂਦੇ, ਜਦੋਂ ਮੁਗਲਾਂ ਨੂੰ ਜਿੱਤ ਵੀ ਲੈਂਦੇ, ਉਹਨਾਂ ਦੀਆਂ ਔਰਤਾਂ ਹੁੰਦੀਆਂ, ਕਿਉਂਕਿ ਉਹ ਤੁਰਕ ਜਿਹੜੇ ਸਨ ਉਹ ਹਿੰਦੂ ਔਰਤਾਂ ਦੀ ਇੱਜ਼ਤ ਵੀ ਲੁੱਟਦੇ ਜੇ ਉਹ ਜਿੱਤਦੇ, ਉਹਨਾਂ ਨਾਲ ਗਲਤ ਵਰਤੋਂ ਵਿਵਹਾਰ ਵੀ ਕਰਦੇ।
ਹੂੰ ਜੀ। ਹੂੰ
ਤੇ ਸਿੱਖ ਕਹਿੰਦੇ ਸਤਿਗੁਰੂ ਜੀ ਉਹ ਇਦਾਂ ਕਰਦੇ, ਅਸੀਂ ਕਿਉਂ ਨਹੀਂ?
ਹੂੰ
ਤੇ ਸਾਹਿਬ ਕਹਿੰਦੇ ਅਸੀਂ ਆਪਣੇ ਪੰਥ ਨੂੰ ਉੱਚਾ ਲਿਜਾਣਾ ਚਾਹੁੰਦੇ ਹਾਂ, ਅਸੀਂ ਉਹਨਾਂ ਵਰਗਾ ਨਹੀਂ ਬਣਨਾ ਚਾਹੁੰਦੇ।
ਵਾਹਿਗੁਰੂ।
ਮੈਂ ਆਪਣੇ ਖਾਲਸੇ ਨੂੰ ਕਰੈਕਟਰ ਵਾਈਜ਼ ਉੱਚਾ ਲੈ ਕੇ ਜਾਣਾ। ਇਸ ਕਰਕੇ ਜੇ ਸਿੱਖ ਸਿੱਖ ਪਰਿਵਾਰਥ ਪ੍ਰਾਣ ਦੀ ਗੱਲ ਹੈ ਤੇ ਸਤਿਗੁਰਾਂ ਨੇ ਕਿਹਾ ਅਬ ਹਮ ਲਜਾਨੋ ਪੰਥ ਉਚੇਰੇ, ਅਸੀਂ ਆਪਣੇ ਪੰਥ ਨੂੰ ਉਚੇਰਾ ਲੈ ਕੇ ਜਾਣਾ, ਉੱਪਰ ਰੱਖਣਾ, ਇਸ ਲਈ ਇੱਦਾਂ ਦਾ ਕੰਮ ਨਹੀਂ ਕਰਨਾ।
ਹੂੰ
ਦੂਸਰੀ ਗੱਲ ਰਣਨੀਤੀ ਵਿੱਚ ਸਤਿਗੁਰਾਂ ਨੇ ਇਹ ਵੀ ਕਿਹਾ ਵੀ ਕਦੀ ਕਿਸੇ ਦੀ ਪੱਗ ਉਤਰ ਜੇ ਉਹਦੇ ਤੇ ਵਾਰ ਨਹੀਂ ਕਰਨਾ, ਔਰ ਜੇ ਕੋਈ ਹੱਥ ਖੜੇ ਕਰਦੇ ਨਿਹੱਥਾ ਹੈ ਉਹਦੇ ਤੇ ਵਾਰ ਨਹੀਂ ਕਰਨਾ।
ਹੂੰ ਕਿਰਦਾਰ।
ਫਿਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਜੇ ਕੋਈ ਦੌੜ ਜੇ ਜੰਗ ਦੇ ਮੈਦਾਨ ਚੋਂ, ਪਿੱਛੋਂ ਤੀਰ ਨਹੀਂ ਚਲਾਉਣਾ, ਉਹਦੀ ਕੰਡ 'ਚ ਖੰਜਰ ਨਹੀਂ ਖੋਬਣਾ, ਉਹਦੀ ਕੰਡ 'ਚ ਛੁਰਾ ਨਹੀਂ ਖੋਬਣਾ।
ਹੂੰ
ਜੇ ਭੱਜ ਗਿਆ ਤੇ ਉਹਨੂੰ ਜਾਣ ਦਿਓ, ਉਹਨੂੰ ਮਾਰਨਾ ਨਹੀਂ। ਮੁਗਲ ਨਹੀਂ ਇਦਾਂ ਕਰਦੇ ਰਹੇ। ਔਰ ਸਤਿਗੁਰਾਂ ਨੇ ਕਿਹਾ ਕਿਸੇ ਧੀ ਭੈਣ ਦੇ ਉੱਪਰ ਹੱਥ ਨਹੀਂ ਚੁੱਕਣਾ। ਪਰ ਇਹ ਕਿਰਦਾਰ ਸੀ ਸਿੱਖਾਂ ਦਾ।
ਹੂੰ
ਇਹ ਰਣਨੀਤੀ 'ਚ ਹੈ, ਜਿਹੜੀ ਜੰਗ ਦੀ ਰਣਨੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੱਧੀ ਨਾ, ਇਹ ਉਹਦੇ ਵਿੱਚ ਹੈ ਕਿ ਆਪਣੇ ਸਿੱਖਾਂ ਨੂੰ ਸਤਿਗੁਰਾਂ ਨੇ ਇੱਥੋਂ ਤੱਕ ਸਿਖਾਇਆ ਸੀ।
ਜੀ, ਹੂੰ
ਸੋ ਇਸ ਲਈ ਤੇ ਅਸੀਂ ਇੱਥੋਂ ਤੱਕ ਰਾਜ ਕੀਤਾ, ਇਸ ਲਈ ਤੇ ਅੱਜ ਤੱਕ ਦੂਸਰੀਆਂ ਕੌਮਾਂ ਵੀ ਸਾਡਾ ਲੋਹਾ ਕਬੂਲਦੀਆਂ, ਲੋਹਾ ਮੰਨਦੀਆਂ ਨੇ।
ਹੂੰ
ਤੁਸੀਂ ਇੱਕ ਗੱਲ ਬੜੀ ਪਿਆਰੀ ਕੀਤੀ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਖੂਨ ਨੂੰ ਲੋਹਾ ਬਣਾ ਦਿੱਤਾ। ਇਹ ਉਹੀ ਲੋਹਾ ਹੈ ਜਿਹੜਾ ਅੱਜ ਤੱਕ ਚੱਲਦਾ ਆ ਰਿਹਾ, ਜਿਹੜੇ ਇਸ ਗੱਲ ਨੂੰ ਸਮਝਦੇ ਆ।
ਹੂੰ ਹੂੰ
ਕਿਉਂਕਿ ਜਿਹੜੇ ਮੁਗਲ ਸਨ ਉਹ ਆਪ ਪਿੱਛੇ ਰਹਿੰਦੇ ਸਨ, ਬੈਕ ਰਹਿੰਦੇ ਸਨ, ਅੱਗੇ ਕੋਈ ਲੜਦਾ ਸੀ, ਜੰਗ ਕੋਈ ਕਰਦਾ ਸੀ।
ਜੀ, ਹੂੰ
ਸ਼ਾਹਜਹਾਨ ਦੇ ਚਾਰ ਜੰਗਾਂ ਕੀਤੀਆਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਪਰ ਇੱਕ ਵੀ ਜੰਗ ਵਿੱਚ ਸ਼ਾਹਜਹਾਨ ਸਤਿਗੁਰਾਂ ਦੇ ਸਾਹਮਣੇ ਆਇਆ?
ਜੀ, ਹੂੰ
ਇੱਕ ਵੀ ਜੰਗ 'ਚ।
ਕਿਤੇ ਨਹੀਂ ਮਿਲਦਾ ਇਤਿਹਾਸ ਵਿੱਚ।
ਲੱਲਾ ਬੇਗ, ਕਮਰ ਬੇਗ, ਕਾਸਮ ਬੇਗ, ਕੁਤਬ ਖਾਨ, ਪੈਂਦੇ ਖਾਨ, ਇਹ ਚੜ੍ਹ ਕੇ ਆਇਆ।
ਹੂੰ। ਜੀ।
ਕਰਤਾਰਪੁਰ ਦੀ ਜੰਗ 'ਚ ਪੈਂਦੇ ਖਾਨ, ਕੁਤਬ ਖਾਨ ਚੜ੍ਹ ਕੇ ਆਇਆ।
ਹੂੰ।
ਜਿਹੜੀ ਨਥਾਣੇ ਨਗਰ ਦੀ ਜੰਗ ਹੈ ਮਾਲਵੇ ਦੀ ਧਰਤੀ ਦੀ, ਉੱਥੇ ਲੱਲਾ ਬੇਗ, ਕਮਰ ਬੇਗ ਉਹਦਾ ਭਰਾ, ਉਹਦੇ ਦੋ ਪੁੱਤਰ ਲੱਲਾ ਬੇਗ ਦੇ ਸ਼ਹੀਦ ਹੁੰਦੇ ਆ।
ਹੂੰ।
ਚੌਂਤੀ ਪੈਂਤੀ ਹਜ਼ਾਰ ਮੁਗਲ ਸੈਯਦ ਵੱਢਿਆ ਜਾਂਦਾ ਹੈ, ਪਰ ਕਿਤੇ ਸ਼ਾਹਜਹਾਨ ਦਾ ਜ਼ਿਕਰ ਨਹੀਂ। ਉਹ ਪਿੱਛੇ ਰਹਿੰਦੇ ਸਨ, ਉਹਨਾਂ ਦੇ ਜਰਨੈਲ ਅੱਗੇ ਲੜਦੇ ਸਨ।
ਹੂੰ।
ਪਰ ਇੱਥੇ ਉਲਟ ਹੈ,
ਹੂੰ।
ਇੱਥੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜਰਨੈਲ ਨੇ ਤੇ ਖੁਦ ਜੰਗ ਦੇ ਮੈਦਾਨ 'ਚ ਉਤਰਦੇ,
ਜੀ। ਹੂੰ।
ਖੁਦ ਆਪ ਜੰਗ ਦੇ ਮੈਦਾਨ 'ਚ ਉਤਰਦੇ ਆ ਤੇ ਫਿਰ ਸਿੱਖ ਉਹਦੇ ਪਿੱਛੇ ਲੜਦੇ ਆ, ਸਿੱਖ ਉਹਨਾਂ ਦੇ ਮਗਰ ਆਉਂਦੇ ਆ।
ਹੂੰ।
ਸਤਿਗੁਰੂ ਕਦੀ ਵੀ ਲੋਕ ਛੁਪ ਕੇ ਨਹੀਂ ਰਹੇ ਵੀ ਹਾਂ ਤੁਸੀਂ ਲੜੋ ਤੇ ਮੈਂ ਪਿੱਛੇ ਰਵਾਂਗਾ। ਸਤਿਗੁਰੂ ਆਪ ਅੱਗੇ ਹੋ ਕੇ ਲੜਦੇ ਆ। ਪਰ ਇਦਾਂ ਦੇ ਫਿਰ ਸਤਿਗੁਰਾਂ ਨੇ ਸਿੱਖ ਬਣਾਏ ਜਿਹੜੇ ਅੱਗ ਸਨ, ਫੌਲਾਦ ਸਨ ਕਹਿ ਲਓ,
ਹੂੰ।
ਇਹਨਾਂ ਦੇ ਅੱਗੇ ਵੱਡੇ ਵੱਡੇ ਹੱਥ ਜੋੜ ਕੇ ਗੁੱਡਨੇ ਟੇਕ ਕੇ ਚਲੇ ਗਏ। ਸੋ ਐਸਾ ਖਾਲਸਾ ਕਲਗੀਧਰ ਸੱਚੇ ਪਾਤਸ਼ਾਹ ਨੇ ਇਸ ਖੰਡੇ ਬਾਟੇ ਦੀ ਪੌਲ ਚੋਂ ਅੰਮ੍ਰਿਤ ਚੋਂ ਸਾਜਿਆ।
ਹੂੰ।
ਕਿਉਂਕਿ ਵੇਖੋ ਖਾਲਸਾ ਪੰਥ ਸਾਜਣ ਦਾ ਜਿਹੜਾ ਕਨਸੈਪਟ ਹੈ ਸਿਰ ਲਏ ਸਤਿਗੁਰਾਂ ਨੇ, ਜਿਹਦੀ ਗੱਲ ਗੁਰੂ ਨਾਨਕ ਸਾਹਿਬ ਕਹਿ ਗਏ ਸਨ ਵਾਰਾਂ ਤੇ ਵਧੀਕ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ ਸਿਰ ਦੀਜੈ।
ਹੂੰ। ਕਾਨ ਨਤੀਜਾ।
ਤੇ ਉਹਨਾਂ ਨੇ ਫਿਰ ਸਿਰ ਹੀ ਤੇ ਲਏ।
ਹੂੰ।
ਜਿਸ ਅੰਮ੍ਰਿਤ ਦੀ ਗੱਲ ਤੁਸੀਂ ਸ਼ਕਤੀ ਦੀ ਜਿਸ ਦੀ ਗੱਲ ਕਰਦੇ ਹੋ, ਉਹ ਉਹ ਸ਼ਕਤੀ ਹੈ, ਪਰ ਜੇ ਕੋਈ ਸਮਝੇ ਇਸ ਗੱਲ।
ਬਿਲਕੁਲ।
ਤੇ ਉਹਨਾਂ ਸਿਰ ਲਏ ਪਹਿਲਾਂ, ਸਿਰ ਲੈਣ ਤੋਂ ਬਾਅਦ ਸੁਰਜੀਤ ਕੀਤੇ ਤੇ ਖੰਡੇ ਬਾਟੇ ਦੀ ਸਤਿਗੁਰਾਂ ਨੇ ਪੌਲ ਉਹਨਾਂ ਨੂੰ ਅੰਮ੍ਰਿਤ ਜਿਹੜਾ ਉਹ ਛਕਾਇਆ।
ਜੀ।
ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਉਸ ਅੰਮ੍ਰਿਤ ਵਿੱਚੋਂ ਫਿਰ ਇਦਾਂ ਦਾ ਖਾਲਸਾ ਪ੍ਰਗਟ ਕੀਤਾ।
ਹੂੰ। ਅ, ਮੇਰਾ ਸਵਾਲ ਸੀਗਾ ਕਿ ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ, ਜਿੱਥੇ ਅੰਮ੍ਰਿਤ ਵੇਲੇ ਬਾਣੀ ਪੜ੍ਹੀ ਜਾਂਦੀ ਸੀ, ਉਹ ਜੰਗ ਦਾ ਮੈਦਾਨ ਕਿਵੇਂ ਬਣਿਆ? ਕੀ ਕਾਰਨ ਕੀ ਸੀਗਾ?
ਹਾਂ, ਉਹੀ ਉਹੀ ਕਾਰਨ ਆ, ਕਾਰਨ ਇਹੀ ਸੀ ਕਿ ਜਿਹੜੇ ਰਾਜੇ ਸਨ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਸਨ
ਹੂੰ। ਹੂੰ।
ਕਿ ਆਉਣ ਵਾਲੇ ਸਮੇਂ 'ਚ ਰਾਜ ਇਹਨਾਂ ਦਾ ਹੋਵੇਗਾ,
ਅੱਛਾ, ਕੇਵਲ ਇਸੇ ਕਰਕੇ ਕਿ ਰਾਜ ਇਹਨਾਂ ਦਾ ਹੋ ਜਾਏਗਾ।
ਰਾਜ ਇਹਨਾਂ ਦਾ ਹੋਏਗਾ।
ਹਾਂ।
ਸਿੱਖ ਪੰਥ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਅੱਗੇ ਵਧ ਰਿਹਾ ਹੈ।
ਹੂੰ।
ਸੰਗਤ ਦਾ ਹੜ੍ਹ ਅਨੰਦਪੁਰ ਸਾਹਿਬ ਤੇ ਧਰਤੀ ਤੇ ਠਾਠਾਂ ਮਾਰਦਾ ਹੜ੍ਹ, ਕਦੀ ਵਿਸਾਖੀ ਤੇ, ਕਦੀ ਦੀਵਾਲੀ ਤੇ, ਕਦੀ ਹੋਲੀ ਨੂੰ ਬਦਲ ਕੇ ਸਤਿਗੁਰਾਂ ਨੇ ਹੋਲੇ ਮਹੱਲੇ ਦਾ ਕਨਸੈਪਟ ਦਿੱਤਾ।
ਹੂੰ। ਹੋਲਾ ਮਹੱਲਾ।
ਹੁਣ ਇਹ ਚੀਜ਼ਾਂ ਉਹਨਾਂ ਦੇ ਕਿਤੇ ਨਾ ਕਿਤੇ ਜ਼ਿਹਨ 'ਚ ਵੜਦੀਆਂ ਜਾ ਰਹੀਆਂ ਸਨ ਵੀ ਅਸੀਂ ਤੇ ਹੋਲੀ ਮਨਾਉਂਦੇ ਆ ਰਹੇ ਹਾਂ, ਇਹਨੇ ਨਵੇਕਲਾ ਤਿਉਹਾਰ ਦੇ ਦਿੱਤਾ ਹੋਲਾ ਮਹੱਲਾ,
ਹੂੰ। ਜੀ।
ਵੀ ਸਾਡੇ ਤੇ ਤਿਉਹਾਰ ਵੀ ਖਤਮ ਕਰਦੇ ਜਾ ਰਹੇ ਆ ਤੇ ਹੌਲੀ ਹੌਲੀ ਇਹਨਾਂ ਨੇ ਸਾਨੂੰ ਖਤਮ ਕਰ ਦੇਣਾ।
ਹੂੰ।
ਸੋ ਇਹ ਡਰ ਸੀ ਕਿਉਂਕਿ ਬੜੇ ਲੰਮੇ ਅਰਸੇ ਤੋਂ ਉਹ ਟੈਕਸ ਅਦਾ ਕਰਕੇ, ਮਾਲੀਆ ਦੇ ਕਰਕੇ ਰਿਆਸਤਾਂ ਤੇ ਰਾਜ ਕਰ ਰਹੇ ਸਨ ਤੇ ਰਿਆਸਤਾਂ ਦੇ ਵੱਡੇ ਵੱਡੇ ਰਾਜੇ ਉਹਨਾਂ ਦੇ ਅੱਗੇ ਝੁਕਦੇ ਸਨ।
ਹੂੰ।
ਤੁਸੀਂ ਕਿਤੇ ਪੜ੍ਹੋ ਇਤਿਹਾਸ, ਇੱਕ ਉਹਨਾਂ ਦਾ ਕਵੀ ਹੋਇਆ ਕਵੀ ਹੰਸ,
ਹੂੰ।
ਕਵੀ ਹੰਸ ਜਦੋਂ ਉਹਦੇ ਪਾਟੇ ਪੁਰਾਣੇ ਕੱਪੜੇ, ਉਹ ਸਤਿਗੁਰਾਂ ਦੇ ਦਰ ਤੇ ਜਾਂਦਾ ਹੈ ਤੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੇ ਜਿਹੜੇ ਚੋਬਦਾਰ ਆ, ਉਹ ਕਹਿੰਦੇ ਵੀ ਤੂੰ ਕਿੱਧਰ? ਉਹ ਕਹਿੰਦਾ ਮੈਂ ਕਵਿਤਾ ਸੁਣਾਉਣਾ ਹੈ।
ਹੂੰ।
ਤੇ ਉਹ ਕਹਿੰਦੇ ਤੇਰੇ ਪਾਟੇ ਪੁਰਾਣੇ ਕੱਪੜੇ, ਤੂੰ ਕਵਿਤਾ, ਤੂੰ ਚੱਲ ਜਾ ਬਾਹਰ। ਉਹ ਜਿਹੜਾ ਨਾਲ ਦਾ ਚੋਬਦਾਰ ਸੀ ਉਹ ਕਹਿੰਦਾ ਏ ਕਦੀ ਕੱਪੜਿਆਂ ਤੋਂ ਵਿਦਵਤਾ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਵਾਹਿਗੁਰੂ।
ਕੱਪੜਿਆਂ ਤੋਂ ਵਿਦਵਤਾ ਦਾ ਥੋੜਾ ਅੰਦਾਜ਼ਾ ਲਾ ਸਕਦੇ ਹਾਂ। ਬੜੇ ਪੜ੍ਹੇ ਲਿਖੇ ਬੰਦੇ ਐਮ ਏ ਕੀਤੀ, ਪੀ ਐਚ ਡੀ ਕੀਤੀ, ਮੈਂਟਲ ਹੋ ਗਏ, ਪੜ੍ਹ ਪੜ੍ਹ ਕੇ ਹੋ ਗਏ।
ਹੂੰ।
ਉਹਨਾਂ ਦੇ ਕੱਪੜੇ ਪਾਟੇ ਪੁਰਾਣੇ ਆ, ਵੇਖਣ ਨੂੰ ਲੱਗਦੇ ਆ ਪਾਗਲ ਆ, ਪਰ ਜਦੋਂ ਗੱਲ ਕਰਾਂਗੇ ਉਹਨਾਂ ਨਾਲ ਉਹ ਇੰਗਲਿਸ਼ 'ਚ ਗੱਲ ਕਰਨ।
ਹਾਂ।
ਕੱਪੜਿਆਂ ਤੋਂ ਥੋੜਾ ਅੰਦਾਜ਼ਾ ਲਾ ਸਕਦੇ ਆ। ਉਹਨੇ ਕਿਹਾ ਕੱਪੜਿਆਂ ਤੋਂ ਅੰਦਾਜ਼ਾ ਨਾ ਲਾ, ਤੂੰ ਜਾਣ ਦੇ ਅੰਦਰ। ਉਹ ਐਸਾ ਕਵੀ ਸੀ ਜਿਹੜਾ ਕਵਿਤਾ ਲਿਖਦਾ ਨਹੀਂ ਸੀ, ਖਲੋਤਾ ਖਲੋਤਾ ਕਵਿਤਾ ਬਣਾ ਦਿੰਦਾ ਸੀ।
ਹੂੰ।
ਮਤਲਬ ਕਿ ਇੰਨਾ ਜ਼ਿਆਦਾ ਵੋਕੈਬਲਰੀ ਸੀ, ਇੰਨਾ ਜ਼ਿਆਦਾ ਰੋਸ਼ਨੀ ਚਿਰਾਗ ਦਿਮਾਗ ਸੀ ਕਵੀ ਹੰਸ ਦਾ। ਸਤਿਗੁਰਾਂ ਦੇ ਸਾਹਮਣੇ ਆ ਸਾਹਿਬ ਕਹਿੰਦੇ ਕੌਣ? ਕਹਿੰਦਾ ਜੀ ਲੋਕ ਤੇ ਹੰਸੂ ਹੰਸੂ ਕਹਿੰਦੇ ਆ, ਪਰ ਮੇਰਾ ਨਾਮ ਹੰਸਰਾਜ ਹੈ।
ਹੂੰ।
ਹੁਣ ਸਤਿਗੁਰਾਂ ਨੇ ਸਤਿਕਾਰ ਕਿੱਡਾ ਦਿੱਤਾ। ਸਾਹਿਬ ਕਹਿੰਦੇ ਕਵੀ ਹੰਸਰਾਜ ਜੀ, ਕਵੀ ਹੰਸਰਾਜ ਜੀ ਆਓ ਅਸੀਂ ਕਵਿਤਾ ਸੁਣਨੀ ਚਾਹੁੰਦੇ।
ਵਾਹਿਗੁਰੂ।
ਉਹਨਾਂ ਕਵਿਤਾ ਅਲਾਪੀ, ਸਤਿਗੁਰਾਂ ਨੇ ਕਵਿਤਾ ਸੁਣੀ। ਕਵਿਤਾ।